ਹੁਣ ਲੱਗਣ ਲੱਗ ਗਏ ਨਾ ਸਫੈਦੇ ਸੋਹਣੇ। ਟਰਾਲੀ ਭਰ ਜੂਗੀ ਆਹ ਪੱਤਿਆਂ ਦੀ, ਵਧੀਆ ਮੱਚਣਗੇ। ਲਓ ਜੀ, ਸਵਾਗਤ ਆ ਤੁਹਾਡਾ। ਝੋਨਾ ਵਢਾ ਲਿਆ ਆਪਾਂ ਪੰਦਰਾਂ ਸੌ ਨੌ ਤੇ ਕਟਰ ਮਰਵਾ ਤੇ ਦੂਆ ਗੱਠਾਂ ਬਣਵਾ ਦਿਆਂਗੇ। ਤੇ ਆ ਪੱਕੇ ਖਾਲ ਦੇ ਨਾਲ ਨਾਲ ਸਫੈਦੇ ਦੇ ਪਪਲਰ ਲੱਗੀ ਸੀ, ਇਹਨਾਂ ਨੇ ਛੰਗਾਈ ਕਰਤੀ। ਤੇ ਆਹ ਨਾਲੋਂ ਨਾਲੋਂ ਪਰਾਲ ਥੋੜਾ ਪਰਾਂ ਕਰਤਾ ਵੀ ਗੱਠਾਂ ਵਾਲੀ ਮਸ਼ੀਨ ਸਾਰਾ ਚੱਕ ਲਿਆ ਹਨਾ, ਨਹੀਂ ਨਾਲ ਨਾਲ ਛੱਡ ਜੂਗੀ। ਤੇ ਹੁਣ ਗੱਲ ਪ੍ਰੋਪਰ ਬਣ ਜੂਗੀ। ਤੇ ਦੁਬਾਰਾ ਰੌਣੀ ਕਰ ਦਿਆਂਗੇ ਕਿਉਂਕਿ ਹਜੇ ਗਰਮੀ ਜ਼ਿਆਦੇ ਆ ਤੇ ਵਾਹਣ ਸੁੱਕ ਜਾਣਗੇ ਹਨਾ, ਕਿਉਂਕਿ ਗੱਠਾਂ ਚੱਕੀਆਂ ਜਾਣਗੀਆਂ, ਡਾਇਰੈਕਟ ਸਨਲਾਈਟ ਪਊਗੀ, ਧੁੱਪ ਪਊਗੀ ਡਾਇਰੈਕਟ ਤੇ ਵਾਹਣ ਜਾਣਗੇ ਸੁੱਕ। ਇਸ ਕਰਕੇ ਜੇ ਤਾਂ ਪਰਾਲੀ ਪਈ ਰਹਿੰਦੀ ਤਾਂ ਫਿਰ ਨਹੀਂ ਸੁੱਕਣੀ ਸੀਗੀ, ਪਰਾਲੀ ਰੱਖ ਨਹੀਂ ਸਕਦੇ ਕਿਉਂਕਿ ਹੁਣ ਤਾਂ ਗੱਠਾਂ ਵਾਲੇ ਚੱਕਦੇ ਆ, ਫਿਰ ਉਹਨਾਂ ਦਾ ਕੋਈ ਪਤਾ ਨਹੀਂ ਕਦੋਂ ਚੱਕਣ ਨਾ ਚੱਕਣ। ਤਾਂ ਕਰਕੇ ਅੱਜ ਇਹਦੀਆਂ ਲਾਈਨਾਂ ਬਣਾਉਣਗੇ ਟਾਈਨਾਂ ਨਾਲ ਤੇ ਫਿਰ ਉਹ ਚੱਕ ਲੈਣਗੇ ਤੇ ਵਧੀਆ ਹੋ ਜਾਏਗਾ। ਤੇ ਹੁਣ ਆਵਾਜਾਈ ਵਾਲਿਆਂ ਨੂੰ ਵੀ ਵਧੀਆ ਹੋ ਗਿਆ ਵੀ ਵਿੱਚ ਚੜ੍ਹਨੋਂ ਹਟ ਗਏ ਤੇ ਹੁਣ ਵਧੀਆ ਉਹਦਾ ਖਾਲ ਤੇ ਜਾ ਸਕਦਾ ਸੀ। ਨਹੀਂ ਕਈ ਵਾਰੀ ਨਾ ਪੌਦੇ ਉੱਤੋਂ ਤੋੜਤੇ ਕਿਸੇ ਨੇ, ਕੋਈ ਹੋਊਗਾ ਹਨਾ ਵੀ ਉੱਤੋਂ, ਫਿਰ ਉੱਤੋਂ ਸੰਗੜਾ ਜਿਹਾ ਪੌਦਾ ਹੋ ਜਾਂਦਾ, ਖਰਾਬ ਹੋ ਜਾਂਦਾ ਪੌਦਾ। ਤੇ ਹੁਣ ਨਾਲ ਤਾਂ ਹੱਥ ਉੱਪਰ ਨੂੰ ਹਟ ਗਿਆ ਪੌਦਿਆਂ ਤੇ। ਤੇ ਆ ਪਿਛਲੇ ਸਾਲ ਪਟਾਏ ਸੀਗੇ, ਉਹਨਾਂ ਚੋਂ ਆ ਦੋ ਪੌਦੇ ਦੇਖੋ ਇਹ ਖਰਾਬ ਕਰਤੇ ਜੀ ਕਿਸੇ ਨੇ। ਟੂਸੇ ਤੋੜਨ ਤੋਂ ਬਾਅਦ ਪੌਦਿਆਂ ਦਾ ਆਹ ਹਾਲ ਹੋ ਜਾਂਦਾ, ਥੱਲੋਂ ਤਿੰਨ ਤਿੰਨ ਟਾਂਗਾਂ ਕੱਢ ਲੈਂਦੇ ਆ। ਤੇ ਜਿਹੜਾ ਸਹੀ ਪੌਦਾ, ਸਵਸਥ ਪੌਦਾ, ਉਹ ਸਿੱਧਾ ਸਿੱਧਾ ਜਾਂਦਾ। ਤੁਹਾਨੂੰ ਮੈਂ ਦਿਖਾ ਦਿੰਦਾ। ਇਹਦਾ ਵੀ ਟੂਸਾ ਤੋੜਿਆ ਹੋਇਆ ਸੀਗਾ, ਹੁਣ ਇਹ ਸੈੱਟ ਕਰਿਆ, ਦੂਜਿਆਂ ਨਾਲੋਂ ਛੋਟਾ ਰਹਿ ਗਿਆ। ਆ ਅੱਗੇ ਦੇਖੋ, ਇਹ ਪ੍ਰੋਪਰ ਨੇ ਹਨਾ, ਛੰਗਾਈ ਦੇ ਵਿੱਚ ਕਰ ਦਿਆਂਗੇ। ਆਪ ਪਲੇਅਰ ਚੈੱਕ ਕਰ ਲਓ, ਇਹ ਹੁਣ ਛਾਂਗਿਆ ਜਾਊਗਾ ਥੱਲੋਂ ਥੱਲੋਂ। ਦੇਖੋ ਤੁਸੀਂ, ਇਹ ਇੱਕ ਸਾਲ ਦੀ ਗਰੋਥ ਹੈ, ਇੱਕ ਸਾਲ ਦੀ ਵੀ ਨਹੀਂ ਹੈਗੀ ਇਹ, ਮਤਲਬ ਕਿ ਬਹੁਤ ਘੱਟ ਸਮੇਂ ਦੀ ਗਰੋਥ ਹੈ। ਇੰਨਾ ਹਾਈਟ, ਵੈਰਾਈਟੀ ਬਹੁਤ ਘੈਂਟ ਹੈ। ਤੇ ਸਫੈਦੇ ਦੇਖ ਲਓ ਹੁਣ, ਇਹ ਵੀ ਫੁੱਲ ਘੈਂਟ ਨੇ, ਗੱਲਬਾਤ ਪੂਰੀ ਆ। ਤੇ ਇਹ ਕੋਈ ਨੂੰ ਇਹ ਮੌਕੇ ਤੇ ਲਾ ਲਾਂਗੇ, ਵਿੱਚ ਹੀ ਸਿੱਟ ਲਾਂਗੇ ਫਿਰ ਇਹਦਾ। ਤੇ ਇਹ ਗਰੋਥ ਬਹੁਤ ਘੈਂਟ ਹੈ ਤੇ ਨੁਕਸਾਨ ਬਾਈ ਕੋਈ ਨਹੀਂ ਜਮਾ। ਤੁਸੀਂ ਕਹਿ ਦਿੰਦੇ ਆ ਵੀ ਪਾਣੀ ਖਿੱਚਦੇ ਆ, ਜੋ ਕਰਦੇ ਉਹ ਕਰਦੇ ਆ, ਪੱਖੇ ਖਾਲ ਦੇ ਨਾਲ ਆ ਬਾਈ ਵਧੀਆ ਗਰੋਥ ਹੁੰਦੀ ਆ। ਤੇ ਝੋਨਾ ਜਮਾ ਜੜਾਂ 'ਚ ਝੋਨਾ ਸੀਗਾ, ਇੱਕ ਪਰਸੈਂਟ ਵੀ ਨਹੀਂ ਨੁਕਸਾਨ ਕਰਦੇ। ਚਲੋ ਇਧਰੋਂ ਛਾਂ ਜਾਂਦੀ ਹੈ ਹਨਾ, ਆਹ ਪਾਸੇ ਛਾਂ ਰਹਿੰਦੀ ਹੈ, ਇਹ ਪਾਸੇ ਝੋਨਾ ਦੇਖ ਲਓ, ਕੋਈ ਇੱਧਰ ਨੁਕਸਾਨ ਨਹੀਂ ਹੈਗਾ ਜਮਾ। ਕਿਉਂਕਿ ਇਹ ਬਾਈ ਹਾਈਟ ਇਹਨਾਂ ਦੀ ਉਹ ਆ, ਪੱਤੇ ਇਹ ਰੱਖਦੇ ਨਹੀਂ ਬਾਹਲੇ, ਪੱਤੇ ਨਾਲ ਦੀ ਨਾਲ ਝਾੜਦੇ ਤੁਰੇ ਜਾਂਦੇ ਨੇ। ਗੱਲਬਾਤ ਓਕੇ ਦੀ ਰਿਪੋਰਟ ਹੈ ਇਹਨਾਂ ਦੀ।
ਵੈਰਾਈਟੀ ਆਪਾਂ ਵਧੀਆ ਚੈਨ ਕਰੀਏ ਨਾ, ਫਿਰ ਕੋਈ ਦਿੱਕਤ ਨਹੀਂ ਆਉਂਦੀ। ਹੁਣ ਆਪੇ ਭਲੈਰ ਇੱਕ ਵਾਰੀ ਥੱਲੋਂ ਛਾਂਗਣੇ ਪੈਣਗੇ ਬਸ ਬਾਈ, ਫਿਰ ਉਹਦਾ ਕੋਈ ਨੁਕਸਾਨ ਨਹੀਂ, ਕੋਈ ਕੁਛ ਨਹੀਂ, ਬਸ ਇੱਕੋ ਹੀ ਤਾਂ ਜਾਊਗੀ ਇਹਨਾਂ ਦੀ ਲਾਈਨ। ਠੀਕ ਹੈ ਜੀ, ਆ ਚੈੱਕ ਕਰ ਸਕਦੇ ਹੋ ਤੁਸੀਂ। ਤੇ ਤੁਹਾਨੂੰ ਅੱਗੇ ਗੱਠਾਂ ਵੀ ਦਿਖਾਉਣਾ ਬਣੀਆਂ ਪਈਆਂ, ਟਾਈਨਾਂ ਮਾਰੀਆਂ ਪਈਆਂ। ਤੇ ਆਹ ਥੋੜ੍ਹੇ ਜਿਹੇ ਵਿੱਚ ਚੜ੍ਹਦੇ ਵੀ ਆਪਾਂ ਛਾਂਗ ਹੀ ਦਈਏ ਫਿਰ, ਐਵੇਂ ਲੰਘਦਾ ਟੱਪਦਾ ਬੰਦਾ ਫਿਰ ਗਾਲ ਕੱਢਦਾ। ਚੱਕੋ ਜੀ, ਕਲੀਅਰ ਕਲੀਅਰ ਹੋ ਗਿਆ ਜਮਾ। ਆ ਨਾਂਗਾ ਟਾਪਾ ਵੀ ਕਲੀਅਰ ਹੋ ਗਿਆ ਹੁਣ, ਐਨ ਸਾਫ। ਨਹੀਂ, ਇਹ ਲਾਹ ਤੇ ਜਿੰਨੇ ਲਾਉਣੇ ਸੀ, ਫਿਰ ਇਹ ਥੱਲੋਂ ਨਾ ਕੱਦ ਬਾਹਲਾ ਕਰ ਜੂਗਾ, ਥੱਲੋਂ ਤਣਾ ਟੁੱਟ ਜੂ ਫਿਰ ਇਹਦਾ ਬਾਹਲਾ। ਛੰਗ ਉੱਤੋਂ ਤੱਕ ਛਾਂਗਤਾ ਜੀ, ਇੰਨਾ ਹੀ ਛਾਂਗਾਂਗੇ। ਹੁਣ ਟਰੈਕਟਰ ਲਿਆਵਾਂਗੇ, ਲੱਦ ਕੇ ਲੈ ਜਾਂਗੇ ਸਾਰਾ। ਚਲੋ ਯਾਰ, ਲੱਤ ਜੀ ਦਿਖਾ ਕੇ ਹੋਣੀ ਮੈਂ ਤਾਂ ਕਿਸ ਨੂੰ। ਆ ਜਮੀ ਹੌਲਾ ਝੋਨਾ ਹੈ ਨਾ, ਛੱਬੀ ਇਹਦਾ ਤਾਂ ਫੇਰ ਠੀਕ ਹੈ ਝਾੜ, ਬਾਕੀ ਨਿਕਲੇ ਪਤਾ ਲੱਗੂ ਬਾਈ। ਹੂੰ ਹੂੰ ਐਤਕੀ ਬਨਸਪਤੀਆਂ ਦੇ ਝਾੜ ਠੀਕ ਨੇ, ਸਾਡੇ ਵੀ ਨਹੀਂ, ਪਰਮਲਾਂ ਦੇ ਤਾਂ ਬਨਸਪਤੀਆਂ ਦੇ ਵੀ ਨਹੀਂ ਠੀਕ ਹੈਗੇ। ਕੱਲ੍ਹ ਉਹ ਦੱਸੀ ਜਾਂਦਾ ਸੀ, ਕਹਿੰਦਾ ਵੀ ਤੇਰੇ ਪਤਾ ਨਹੀਂ ਕਿਵੇਂ ਨਿਕਲਿਆ, ਕਹਿੰਦਾ ਵੀ ਇੰਨਾ ਨਹੀਂ ਝਾੜ ਆ ਰਿਹਾ। ਆ ਗੱਗੂ ਕਹਿੰਦਾ ਇੰਨੀ ਮਿਹਨਤ ਕੀਤੀ, ਦੇਖ ਇਹਨਾਂ ਦੇ ਨਹੀਂ ਵਧੀਆ ਨਿਕਲਿਆ ਅੱਜ ਆਏ ਸਾਲ ਨਾਲੋਂ ਘਟ ਗਿਆ ਝਾੜ, ਲੱਖੇ ਕੇ ਇਹਨੇ ਛੱਤਰ ਕੇ ਘਟ ਗਿਆ ਬਹੁਤ ਝਾੜ।
ਉਸ ਤਾਂ ਖਾਲੀ ਭਰੀ ਦਾ ਜ਼ਿਆਦਾ ਅਸਰ ਹੋ ਜਾਂਦਾ। ਆਪਾਂ ਪਿਛਲੇ ਗੇੜੇ ਵੀ ਖਾਲੀ ਭਰੀ ਕਰਦੇ, ਪਿਛਲੇ ਗੇੜੇ ਵੀ ਚੰਗਾ ਨਹੀਂ ਵੀ ਪਿਛਲੇ ਗੇੜੇ ਆਪਣੇ ਫੇਰ ਬਹੱਤਰ ਹਜ਼ਾਰ ਦਾ ਹੋਇਆ ਸੀ, ਐਤਕੀ ਆਪਣੇ ਤਿਹੱਤਰ ਹਜ਼ਾਰ ਦਾ ਹੋ ਗਿਆ। ਉਦੋਂ ਰੇਟ ਵੀ ਵੱਧ ਲੱਗਿਆ। ਪਿਛਲੇ ਗੇੜੇ ਵੀ ਫਿਰ ਝਾੜ ਇੰਨੇ ਸੀ, ਪਿਛਲੇ ਗੇੜੇ ਵੱਧ ਝਾੜ ਸੀ। ਪਿਛਲੇ ਗੇੜੇ ਆਪਣੇ ਕੋਲੇ ਉਹ ਥਾਂ ਥੋੜਾ ਸੀ ਘਰ ਵਾਲੇ 'ਚ ਹੈਗਾ ਨਾ ਥੋੜਾ ਥਾਂ, ਐਤਕੀ ਥਾਂ ਵਧਾਤਾ ਸੀ ਉੱਥੇ।
ਹੂੰ।
ਆਹ ਦੇਖੋ ਜੀ, ਗੱਠਾਂ ਬਣਾਈਆਂ ਪਈਆਂ। ਕੰਡ ਜੀ ਸੀਗੀ ਉੱਤੇ ਉਹਨਾਂ ਦੇ ਬੂਝਾਂ ਦੇ। ਇਹਨਾਂ ਨੇ ਐਸਕਾ ਨੇ ਵੀ ਲਿਆਂਦੀ ਉਹ ਕੰਪੈਨ ਹਨਾ।
ਇੱਕ ਫੋਨ
ਉਹ ਤਾਂ ਫਿਰ ਜਿਹੜੀ ਘਰੇ ਮਗਰ ਲੈਦੀ ਜਾਂਦੀ ਉਹ ਚੱਕਦੀ ਆ।
ਹਾਂ।
ਉਹ ਤਾਂ ਇਹ ਵੀ ਚੱਕ ਲੈਂਦੇ ਆ।